ਬਹੁਤ ਸਾਰੀਆਂ ਬਹੁਤ ਸਾਰੇ ਪਰਿਵਾਰਾਂ ਵੱਲੋਂ ਸੇਵਾ ਕੀਤੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੀਤਮ ਸਿੰਘ ਭਾਈ ਸਾਹਿਬ, ਉਹਨਾਂ ਨੇ ਬਹੁਤ ਵੀ ਪਹਿਲਾਂ ਵੀ ਸੇਵਾ ਕੀਤੀਆਂ ਤੇ ਹੁਣ ਵੀ ਆਪਣੇ ਸੰਗਤਾਂ ਦੇ ਬੈਠਣ ਵਾਸਤੇ ਟਾਟ ਵਗੈਰਾ ਜੋ ਲੰਗਰ ਹਾਲ ਦੇ ਵਿੱਚ ਜਿਹਦੇ ਆਪਾਂ ਪ੍ਰਸ਼ਾਦਾ ਛਕਣਾ ਹੈ, ਉਹ ਵੀ ਕੱਲ੍ਹ ਨਵੇਂ ਲੈ ਕੇ ਆਉਂਦੇ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਦੇ ਨਾਂ ਸਤਿਗੁਰ ਆਪ ਜਾਣੀ ਜਾਣ ਹੈ। ਸੋ ਸਾਰਿਆਂ ਦੇ ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ। ਸੋ ਸਤਿਗੁਰਾਂ ਅੱਗੇ ਬੇਨਤੀ ਹੈ ਕਿ ਸਤਿਗੁਰੂ ਜੀਓ, ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਪ੍ਰੇਮ ਇਤਫਾਕ ਬਖਸ਼ ਕੇ ਸੱਚੇ ਪਾਤਸ਼ਾਹ ਜੀਓ ਹਰ ਸਾਲ ਤਰ੍ਹਾਂ ਇਸੇ ਤਰ੍ਹਾਂ ਦਿਹਾੜੇ ਪੁਰਬ ਮਨਾਉਣ ਦੀ ਬਲ ਬੁੱਧ ਬਖਸ਼ ਦੇਣੀ ਸਾਰਿਆਂ ਨੂੰ। ਦੁਬਾਰਾ ਫੇਰ ਅੱਜ ਮਾਘੀ ਦੇ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ, ਕੋਟਨ ਕੋਟ ਸੱਚੇ ਪਾਤਸ਼ਾਹ ਜੀਓ ਦਾ ਧੰਨਵਾਦ। ਤੇ ਹੁਣ ਬੇਨਤੀ ਕਰੂੰਗਾ ਮੈਂ ਕਿ ਜਿਹੜੇ ਪਰਿਵਾਰਾਂ ਦੇ ਪਾਠਾਂ ਦੀਆਂ ਸੇਵਾ ਨਹੀਂ, ਜੋ ਕਮੇਟੀ ਦਾ ਇੱਥੇ ਮਰਿਆਦਾ ਚੱਲਦੀ ਹੈ, ਉਹਨਾਂ ਨੂੰ ਸਰੋਪੇ ਆਦਿ ਕਮੇਟੀ ਵੱਲੋਂ ਦਿੱਤੇ ਜਾਂਦੇ ਆ। ਤੇ ਮੈਂ ਕਮੇਟੀ ਮੈਂਬਰ ਜਿੰਨੇ ਵੀ ਨੇੜੇ ਹੈਗੇ ਆ ਉਹਨਾਂ ਅੱਗੇ ਬੇਨਤੀ ਕਰ ਦੂੰਗਾ, ਸਾਡੇ ਪ੍ਰਧਾਨ ਸਿੰਘ ਸਰਜੀਤ ਸਿੰਘ ਜੀਤ ਜੀ, ਉਹ ਗੁਰਜੰਟ ਸਿੰਘ, ਹੋਰ ਵੀ ਜਿੰਨੇ ਸਾਡੇ ਮੈਂਬਰ ਹੈਗੇ ਉਹ ਨੇੜੇ ਆ ਜਾਣ। ਤੇ ਮੈਂ ਪਰਿਵਾਰਾਂ ਦੇ ਨਾਮ ਬੋਲਣਾ ਹੈ, ਕਿਉਂਕਿ ਉਪਰੰਤ ਆਪਾਂ ਬਾਹਰ ਪੰਡਾਲ ਸਜਾਉਣਾ ਹੈ, ਕਵੀਸ਼ਰ ਢਾਡੀ ਲੱਗਣੇ ਨੇ, ਹਰ ਜਸ ਨਾਲ ਉਹਨਾਂ ਨੇ ਤੁਹਾਨੂੰ ਜੋੜਨਾ ਹੈ। ਤੇ ਦੁਬਾਰਾ ਫਿਰ ਇੱਕ ਮੇਰੀ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਪਾਠੀ ਸਿੰਘ ਨੇ, ਜਿਨ੍ਹਾਂ ਨੇ ਲਗਾਤਾਰ ਪਰਸੋਂ ਤੋਂ ਡਿਊਟੀਆਂ ਨਿਭਾਈਆਂ, ਉਹਨਾਂ ਕੋਲੋਂ ਬਹੁਤ ਸਾਰੀਆਂ ਉਣਤਾਈਆਂ ਰਹਿ ਜਾਂਦੀਆਂ ਨੇ, ਸੰਗਤ ਬਖਸ਼ਣਯੋਗ ਹੈ, ਅਸੀਂ ਉਹਨਾਂ ਦੀ ਮਾਫੀ ਚਾਹੁੰਦੇ ਹਾਂ।
ਪੰਛੀ ਓਏ ਇਹਨੂੰ ਇੱਥੋਂ ਫੜ ਇੱਥੋਂ ਫੜ ਲਈ ਮਾੜਾ, ਬਸ ਇੱਥੋਂ ਹੀ ਫੜੀ ਰੱਖ। ਠੀਕ ਆ।
ਅੱਗੇ ਤੋਂ ਜੋ ਵੀ ਕੋਈ ਸਾਡੇ ਇਸ ਧਿਆਨ ਵਿੱਚ ਆਊਗੀ ਗੱਲ, ਤਾਂ ਤੁਸੀਂ ਜ਼ਰੂਰ ਸਾਡੇ ਧਿਆਨ ਦੇ ਵਿੱਚ ਲੈ ਕੇ ਆਓ ਵੀ ਆਹ ਘਾਟ ਕਮਜ਼ੋਰੀ ਹੈ, ਉਹਨੂੰ ਅਸੀਂ ਹਰ ਹਾਲਤ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਾਂ ਹਰ ਸਾਲ ਵਧੀਆ ਤੋਂ ਵਧੀਆ ਸਮਾਗਮ ਮਨਾ ਸਕੀਏ ਜੀ। ਤੇ ਮੈਂ ਬੇਨਤੀ ਕਰਦਾ, ਪਹਿਲਾ ਜੋ ਅਖੰਡ ਪਾਠ ਸਾਹਿਬ ਸੀ, ਜਸਵੰਤ ਸਿੰਘ ਮੈਂਬਰ, ਉਹ ਆ ਕੇ ਆਪਣਾ ਸਿਰੋਪਾਵਾ ਲੈਣ ਦੀ ਕਿਰਪਾ ਕਰਨ ਜੀ। ਜਸਵੰਤ ਸਿੰਘ ਮੈਂਬਰ ਵੱਲੋਂ, ਹਾਂਜੀ, ਜਸਵੰਤ ਸਿੰਘ ਮੈਂਬਰ ਸਾਡੇ ਬਹੁਤ ਹੀ ਵੀਰ ਸਤਿਕਾਰਯੋਗ ਨੇ, ਬਹੁਤ ਸੇਵਾ ਕਰਦੇ ਆ, ਅੱਜ ਕੱਲ੍ਹ ਬਾਹਰ ਨੇ। ਬੋਲੇ ਸੋ ਨਿਹਾਲ। ਦੂਸਰਾ ਸ੍ਰੀ ਅਖੰਡ ਪਾਠ ਸਾਹਿਬ ਗੁਰਮੀਤ ਸਿੰਘ ਸਾਹਿਬ ਨਛੱਤਰ ਸਿੰਘ, ਉਹਨਾਂ ਨੇ ਆਪਣੇ ਪੋਤਰੇ ਦੇ ਜਨਮ ਦਿਨ ਦੀ ਖੁਸ਼ੀ ਵਾਸਤੇ, ਉਹਨਾਂ ਦਾ ਵੀ ਜੇ ਪਰਿਵਾਰ ਹੈ ਤਾਂ ਆ ਜਾਣ ਜੀ। ਗੁਰਮੀਤ ਸਿੰਘ ਸਨ of Nachhattar Singh, ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਪਰਿਵਾਰਾਂ ਦਾ। ਬੋਲੇ ਸੋ ਨਿਹਾਲ।
ਤੀਸਰਾ ਸ- ਜੋ ਅਖੰਡ ਪਾਠ ਸੀ, ਦਲੀਪ ਸਿੰਘ ਸਨ of Gurnam Singh, ਉਹਨਾਂ ਨੇ ਆਪਣੇ ਪੋਤਰੇ ਦੇ ਬਾਹਰ ਜਾਣ ਦੀ ਖੁਸ਼ੀ ਵਿੱਚ ਸੇਵਾ ਲਈ ਹੈ ਜੀ। ਉਹਨਾਂ ਨੂੰ ਵੀ ਬੇਨਤੀ ਹੈ, ਦਲੀਪ ਸਿੰਘ ਸਨ of Gurnam Singh, ਉਹ ਵੀ ਆਪਣਾ ਸਰੋਪਾਵਾ ਲੈ ਲੈਣ। ਪਾਠੀਆਂ ਨੂੰ ਬੇਨਤੀ ਹੈ ਕਿ ਸੁੱਖ ਆਸਣ ਕਰ ਦਿਓ ਜੀ ਮਹਾਰਾਜ ਦਾ। ਬੋਲੇ ਸੋ ਨਿਹਾਲ। ਤੇ ਚੌਥਾ ਅਖੰਡ ਪਾਠ ਜੋ ਰਾਜਵਿੰਦਰ ਕੌਰ ਚਮਕੌਰ ਸਿੰਘ ਦੀ ਬੇਟੀ ਹੈ, ਅ, ਉਹ ਬਾਹਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਚਮਕੌਰ ਸਿੰਘ ਆ ਕੇ ਉਹਨਾਂ ਦਾ ਸਰੋਪਾਵਾ ਅ, ਲੈਣ ਦੀ ਕਿਰਪਾ ਕਰਨ ਜੀ। ਬੋਲੇ ਸੋ ਨਿਹਾਲ। ਪੰਜਵਾਂ ਗੁਰਮੀਤ ਸਿੰਘ ਸਨ ਮੁਖਤਿਆਰ ਸਿੰਘ, ਉਹ ਵੀ ਪਰਿਵਾਰ ਆ ਕੇ ਆਪਣਾ ਸਰੋਪਾਵਾ ਲੈਣ ਦੀ ਕੋਸ਼ਿਸ਼ ਕਰਨ ਜੀ। ਗੁਰਮੀਤ ਸਿੰਘ ਸਨ ਮੁਖਤਿਆਰ ਸਿੰਘ ਜੀ, ਕੋਈ ਵੀ ਪਰਿਵਾਰ ਦਾ ਜੀ ਹੈ, ਉਹ ਆ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਸਰੋਪਾਵਾ, ਉਹ ਸਰੋਪਾਵਾ ਲੈਣ ਦੀ ਕੋਸ਼ਿਸ਼ ਕਰਨ ਜੀ। ਉਸ ਤੋਂ ਅੱਗੇ ਦੋ ਸਹਿਜ ਪਾਠ ਜੋ ਸੀ, ਬੋਲੇ ਸੋ ਨਿਹਾਲ। ਪ੍ਰਿਤਪਾਲ ਸਿੰਘ ਦੇ ਬਾਹਰ ਜਾਣ ਦੀ ਖੁਸ਼ੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਨੰਦ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਰੋਪਾ ਲੈਣ। ਬੋਲੇ ਸੋ ਨਿਹਾਲ। ਦੂਸਰਾ ਜੋ ਸਹਿਜ ਪਾਠ ਸੀ, ਦਮਦੀਪ ਸਿੰਘ ਸਨ of Gurcharan Singh, ਉਹਨਾਂ ਨੇ ਵੀ ਬਾਹਰ ਜਾਣ ਦੀ ਖੁਸ਼ੀ ਵਿੱਚ ਆਪਣੇ ਪਰਿਵਾਰ ਦਾ ਜੋ ਅ, ਜੀ ਵੀ ਆ ਕੇ ਆਪਣਾ ਸਰੋਪਾ ਲੈ ਲੈਣ ਜੀ। ਸੋ ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ। ਸੰਗਤਾਂ ਨੂੰ ਬੇਨਤੀ ਹੈ, ਦੇਗ ਵਰਤੇਗੀ, ਦੇਗ ਵਰਤਣ ਤੋਂ ਉਪਰੰਤ ਬਾਹਰ ਪੰਡਾਲ ਸਜਦੇ ਆ, ਪੰਜ ਦਸ ਮਿੰਟਾਂ ਦੇ ਵਿੱਚ ਹੀ ਆਪਣੇ ਕੋਲੇ ਢਾਡੀ ਵੀ ਕਵੀਸ਼ਰ ਪਹੁੰਚ ਜਾਣੇ ਆ ਤੇ ਆਪਾਂ ਸਹੀ ਗਿਆਰਾਂ, ਬੋਲੇ ਸੋ ਨਿਹਾਲ। ਲਗਭਗ ਬਾਹਰ ਆਪਾਂ ਪੌਣੇ ਗਿਆਰਾਂ ਹੋ ਚੁੱਕੇ ਆ, ਗਿਆਰਾਂ ਵਜੇ ਬਾਹਰ ਸਟੇਜ ਸ਼ੁਰੂ ਕਰ ਦੇਣੀ ਆ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਜ਼ਰੂਰ ਇੱਕ ਮਿੰਟ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਨਗਰ ਨਿਵਾਸੀ ਸਾਧ ਸੰਗਤ ਆ ਕੇ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਸੇਵਾ ਦੇ ਵਿੱਚ ਹਿੱਸਾ ਪਾਇਆ, ਸਾਰੀਆਂ ਸੰਗਤਾਂ ਨੇ ਸੇਵਾ ਕਰੀ ਆ, ਸਾਰਿਆਂ ਦਾ ਬਾਬਾ ਭਾਈ ਸੁਖਰਾਮ ਦੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਜਿਨ੍ਹਾਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸਨ ਤੇ ਜਿਹੜੇ ਸਹਿਜ ਪਾਠ ਉਹਨਾਂ ਨੂੰ ਸਰੋਪੇ ਦਿੱਤੇ ਗਏ ਆ। ਵਾਹਿਗੁਰੂ ਤੰਦਰੁਸਤੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਸਾਡੇ ਸੁਖਦੇਵ ਸਰਪੰਚ ਸਿੰਘ ਸਰਪੰਚ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆ ਕੇ ਆਪਣੇ ਸਰੋਪਾ ਲੈ ਲੈਣ, ਕਿਉਂਕਿ ਅੱਜ ਮੌਜੂਦਾ ਸਰਪੰਚ ਸਾਹਿਬ ਆ ਸਰਦਾਰ ਸੁਖਦੇਵ ਸਿੰਘ, ਆ ਕੇ ਆਪਣੀ ਸੇਵਾ ਲੈ ਲੈਣਗੇ। ਵਾਹਿਗੁਰੂ।
ਸਾਰੀਆਂ ਸੰਗਤ ਨੂੰ ਬੇਨਤੀ ਕਰਦੇ ਆ, ਦੇਗ ਵਰਤੇਗੀ, ਦੇਗ ਤੋਂ ਉਪਰੰਤ ਬਾਅਦ ਬਾਹਰ ਦੀਵਾਨ ਸਜਣਗੇ। ਸਾਰਿਆਂ ਮੇਰੇ ਵੀਰਾਂ ਨੇ ਚਾਹ ਪਾਣੀ ਪੀ ਕੇ ਆ ਕੇ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰਨੀ। ਆਪਣੇ ਨਗਰ ਦੌਧਰ ਦਾ ਕਵੀਸ਼ਰੀ ਜੱਥਾ ਮਨਪ੍ਰੀਤ ਸਿੰਘ ਜੀ ਮਾਦ ਤੇ ਸੁਖਰਾਜ ਸਿੰਘ ਮੱਲਿਆਣਾ, ਇਹ ਦੋਵੇਂ ਜਥੇ ਲੱਗਣਗੇ। ਸਾਰਿਆਂ ਨੂੰ ਬੇਨਤੀ ਕਰਦੇ ਵੀ ਉੱਥੇ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਕ ਸੰਗਤ ਅੱਗੇ ਬੇਨਤੀ ਹੈ, ਕਿਸੇ ਦਾ ਮੋਬਾਈਲ ਡਿੱਗਿਆ ਹੋਇਆ, ਉਹ ਇੱਧਰ ਸਾਡੇ ਵੀਰ ਗੁਰਜੰਟ ਸਿੰਘ ਕੋਲੇ ਆ ਤੇ ਉਹ ਆਪਣੀ ਨਿਸ਼ਾਨੀ ਦੱਸ ਕੇ ਆਪਣਾ ਮੋਬਾਈਲ ਲਾ ਸਕਦਾ ਜੀ। ਕਿਸੇ ਦਾ ਵੀ ਮੋਬਾਈਲ ਹੋਵੇ ਤਾਂ ਉਹ ਮੋਬਾਈਲ ਇੱਥੋਂ ਕਮੇਟੀ ਦੇ ਮੈਂਬਰ ਸਾਡੇ ਗੁਰਜੰਟ ਗੁਰਜੰਟ ਸਿੰਘ ਵੀਰ ਆ, ਉਹਨਾਂ ਕੋਲੇ ਆ, ਉਹਨਾਂ ਤੋਂ ਆ ਕੇ ਲੈ ਲਓ ਜੀ। ਫੇਰ ਦੁਬਾਰਾ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਸੰਗਤ ਬਖਸ਼ਣਯੋਗ ਹੈ। ਦਿਓ ਅਸੀਸਾਂ, ਸਤਿਗੁਰੂ ਦੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਬਾਣੀ ਸੁਣਨ ਪੜ੍ਹਨ ਦੀ ਬਲ ਵਧਾ ਜਾਵੇ। ਕੋਟਨ ਕੋਟਾਨ ਕੋਟਨ ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਲਗਾਤਾਰ ਤਿੰਨ ਦਿਨ ਤੋਂ ਸਾਨੂੰ ਸਾਰਿਆਂ ਨੂੰ ਸੇਵਾ ਬਖਸ਼ੀ ਹੈ ਜੀ, ਆਪਣੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਬਖਸ਼ਿਆ ਜੀ।
ਆਹੋ, ਉਧਰ ਦੇਗ ਬਾਬੇ ਦੀ ਜਗ੍ਹਾ ਤੇ। ਹੈਂ? ਦੇਗ ਬਾਬੇ ਦੀ ਜਗ੍ਹਾ ਤੇ ਉਧਰ ਕੀ? ਦੇਗ ਬਾਬੇ ਦੀ ਜਗ੍ਹਾ ਤੇ ਉਧਰ ਜਾਲੀ ਜਿਹੜੀ। ਹਾਂ। ਆਹੋ, ਲੈ ਜਾਓ। ਲੈ ਜਾਓ।
ਸੋ ਸਾਰੇ ਵਡਭਾਗੇ ਹੋ। ਵਾਹਿਗੁਰੂ ਜੀ ਕਾ।